ਪੁਲਿਸ ਸਾਰੇ ਸਟਾਫ ਦਾ, ਕਮਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ।
ਕਿ- ਕਿੱਦਾਂ ਪਤਾ ਲੱਗਾ ਸਰ, ਜਿਹੜੀ ਇਹ ਘਟਨਾ ਹੋਈ ਤਾਂ ਇਹੀ ਘਰ ਨਹੀਂ ਸੀ ਹੈਗੇ?
ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ, ਉਹਨਾਂ ਦੀ ਆ। ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ। ਇੱਥੇ ਬਾਈ ਟੀਨ ਮੈਂ ਥੋੜੇ ਦਿਨ ਹੀ ਗੇੜਾ ਮਾਰਦਾ ਰਹਿੰਦਾ ਸੀ ਵੀ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣੇ। ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ। ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ, ਐਕਟਿਵਾ ਵੀ ਘਰ ਨਹੀਂ ਸੀ, ਹੋਰ ਸਮਾਨ ਚੋਰੀ ਹੋ ਗਿਆ।
ਤੁਸੀਂ ਪੁਲਿਸ ਨਾਲ ਸੰਪਰਕ ਕੀਤਾ ਹੈ ਕਿ ਪੁਲਿਸ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਹੈ?
ਨਹੀਂ ਜੀ, ਮੈਂ ਪੁਲਿਸ ਨਾਲ ਸੰਪਰਕ ਕੀਤਾ, ਇੱਥੋਂ ਐਸਐਚਓ ਸਾਹਿਬ ਨੂੰ ਆ ਕੇ ਦੱਸਿਆ, ਸ਼ਿਕਾਇਤ ਦਰਜ ਕਰਵਾਈ।
ਹੂੰ।
ਜਿੱਦਾਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਟਰੇਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰ ਫੜੇ ਗਏ।
ਕਿਹੜਾ ਕਿਹੜਾ ਸਮਾਨ ਲੈ ਕੇ ਗਏ ਨੇ ਜੀ ਘਰ ਦੇ ਵਿੱਚੋਂ?
ਘਰ ਦੇ ਵਿੱਚੋਂ ਜੀ ਐਕਟਿਵਾ ਜੀ, ਇੱਕ ਐਲਸੀਡੀ, ਇੱਕ ਵਰਲਪੂਲ ਦਾ ਮਾਈਕ੍ਰੋਵੇਵ, ਸਿਲੰਡਰ।
ਤਾਂ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਹੁਣ?
ਹਾਂਜੀ, ਸਾਰਾ ਸਮਾਨ ਬਰਾਮਦ ਹੋ ਗਿਆ ਜੀ। ਤੇ
ਕਦੀ ਹੋਇਆ ਇਦਾਂ ਦਾ ਕਿ ਜਾਂ ਇਹ ਪਹਿਲੀ ਵਾਰੀ ਇਦਾਂ ਦਾ ਹੋਇਆ ਵੀ ਕੋਈ ਚੋਰੀ ਦੀ ਘਟਨਾ ਉਹ ਇਸੇ ਘਰ 'ਚ ਜਿੱਥੇ ਹੁਣ ਵਾਰਦਾਤ ਹੋਈ?
ਇਹ ਪਹਿਲੀ ਵਾਰੀ ਹੋਇਆ ਸੀ ਇਦਾਂ ਆਪਣੇ ਘਰ, ਅੱਗੇ ਤਾਂ ਕਦੇ ਕੋਈ ਨਹੀਂ ਆਈ।
ਠੀਕ ਹੈ।
ਤੇ ਕਮਿਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲੋਕ ਘਰ ਦਾ ਧਿਆਨ ਰੱਖਿਆ ਜਾਏਗਾ ਜੀ ਹੁਣ ਫਿਰ?
ਹਾਂਜੀ ਹਾਂਜੀ, ਰੱਖਿਆ ਜਾਵੇ।
ਤੇ ਸਾਡੇ ਨਾ ਡਾਇਮੰਡ ਐਵੀਨਿਊ ਦੇ ਵਿੱਚ ਇੱਕ ਐਨ ਆਰ I ਪਰਿਵਾਰ ਸੀ। ਇਹ ਚੌਵੀ ਦੇ ਵਿੱਚ ਆਪਣੇ ਵਿਦੇਸ਼ ਚਲਾ ਗਿਆ ਸੀ ਤੇ ਉਸ ਤਰ੍ਹਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਲੋਕ ਲੱਗਾ ਹੋਇਆ ਸੀ ਔਰ ਵੀਹ ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ, ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ, ਐਕਟਿਵਾ, ਸਿਲੰਡਰ ਵਗੈਰਾ। ਔਰ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਆ ਦਿਸ਼ਾ ਨਿਰਦੇਸ਼ ਤੇ ਇੱਕ ਟੀਮ ਬਣਾਈ, ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ ਤੇ ਜਿਹੜੀ ਆ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰਦਾਤ ਟਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ। ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ, ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ, ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ, ਦੋ ਗੈਸ ਸਿਲੰਡਰ, ਇੱਕ ਐਲਈਡੀ ਮਾਰਕਾ ਪੈਨਾਸੋਨਿਕ ਅਤੇ ਮਾਈਕ੍ਰੋਵੇਵ ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਆ ਜਿਹੜੀ ਆ ਰਿਕਵਰੀ ਕਰਨ ਦੀ।